ਗੁਰੂ ਸਵਾਰੇ ਗੁਰੂ panth khalsa ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। SIKH Chapter ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਗਾਥਾ ਤੁਸੀਂ ਸਾਰੇ ਹੀ ਸਰਵਣ ਕਰ ਰਹੇ ਹੋ। ਇੱਕ ਮੁਸਲਮਾਨ ਕਵੀ ਹੋਇਆ ਹੈ ਬਾਬੂ ਫਿਰੋਜ਼ਦੀਨ ਸਰਫ। ਫਿਰੋਜ਼ਦੀਨ ਸਰਫ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਾਨਤਾ ਪ੍ਰਤੀ ਇੱਕ ਬੜੀ ਹੀ ਸੁੰਦਰ ਕਵਿਤਾ ਲਿਖੀ ਸੀ। ਆਪਣੀ ਕਵਿਤਾ ਦੇ ਵਿੱਚ ਇਹ ਮੁਸਲਮਾਨ ਕਵੀ ਲਿਖਦਾ ਏ, ਹਰਗੋਬਿੰਦ ਗੁਰੂ ਦੇ ਪੁੱਤਰ ਤੇਗ ਬਹਾਦਰ ਪਿਆਰੇ, ਮਾਤਾ ਸਾਹਿਬ ਨਾਨਕੀ ਜੀ ਦੇ ਰੌਸ਼ਨ ਅੱਖੀਂ ਤਾਰੇ। ਜਿਉਂ ਕਸਤੂਰੀ ਨਾਫੇ ਵਿੱਚੋਂ ਖੁਸ਼ਬੂ ਪਈ ਖਿਲਾਰੇ, ਉਮਰ ਨਿੱਕੀ ਵਿੱਚ ਗੁਰੂਆਂ ਵਾਲੇ ਲੱਛਣ ਚਮਕਣ ਸਾਰੇ। ਮਾਤ ਪਿਤਾ ਨੇ ਲਾਲ ਪੁੱਤਰ ਦੇ ਦਰਸ਼ਨ ਜਿਸ ਪਲ ਪਾਏ, ਖੁਸ਼ੀਆਂ ਦੇ ਵਿੱਚ ਮੋਤੀਆਂ ਵਾਲੇ ਭਰ ਭਰ ਬੁੱਕ ਲੁਟਾਏ। ਡੁੱਲ ਡੁੱਲ ਪੈਂਦੀ ਡੁੱਲ ਡੁੱਲ ਪੈਂਦੀ ਛਾਪੇ ਵਿੱਚੋਂ ਜਿਉਂ ਡਲਕ ਪਿਆਰੇ ਨਗਦੀ, ਲਾਟ ਅਵਤਾਰਾਂ ਵਾਲੀ ਵੇਖੀ ਮਸਤਕ ਵਿੱਚੋਂ ਜਗਦੀ। ਅਖੀਰ ਦੇ ਵਿੱਚ ਲਿਖਦਾ ਹੈ ਕਵੀ, ਧਰਮੀ ਰਣ ਵਿੱਚ ਪੁੱਤ ਪਿਆਰਾ ਪੂਰਾ ਯੋਧਾ ਡਿੱਠਾ। ਧਰਮੀ ਰਣ ਵਿੱਚ ਪੁੱਤ ਪਿਆਰਾ ਪੂਰਾ ਯੋਧਾ ਡਿੱਠਾ, ਰੱਖ ਦਿੱਤਾ ਤਾਂ ਤੇਗ ਬਹਾਦਰ ਨਾਮ ਪਿਆਰਾ ਮਿੱਠਾ। ਰੱਖ ਦਿੱਤਾ ਤਾਂ ਤੇਗ ਬਹਾਦਰ ਨਾਮ ਪਿਆਰਾ ਮਿੱਠਾ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਮਹਾਨਤਾ ਉਹਨਾਂ ਦੇ ਸੋਹਿਲੇ ਗਾਏ ਇੱਕ ਮੁਸਲਮਾਨ ਕਵੀ ਨੇ। ਐਸੇ ਦੀਨ ਦਿਆਲ ਕਿਰਪਾਲੂ ਦੀਨ ਰੱਖਿਅਕ ਧਰਮ ਰੱਖਿਅਕ ਸੱਚੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਵੈਸਾਖ ਸੁਦੀ ਪੰਜਵੀਂ ਸੰਮਤ ਸੋਲਾਂ ਸੌ ਅਠੱਤਰ ਬਿਕਰਮੀ। ਜਿੱਥੇ ਬਿਕਰਮੀ ਆਵੇ ਉਹਦੇ ਵਿੱਚੋਂ ਸਤਵੰਜਾ ਸਾਲ ਘਟਾ ਲਏ ਜਾਣ ਤਾਂ ਈਸਵੀ ਸੰਨ ਆ ਜਾਂਦਾ ਏ। ਇਸ ਦੇ ਮੁਤਾਬਕ ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਮਾਤਾ ਨਾਨਕੀ ਜੀ ਦੀ ਕੁੱਖੋਂ Guru hargobind sahib ji ਦੇ ਘਰ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ।
ਜਦ ਪੰਜਵੇਂ ਬੇਟੇ ਦੀ ਖਬਰ ਗੁਰੂ ਹਰਗੋਬਿੰਦ ਸਾਹਿਬ ਪਾਸ ਪਹੁੰਚੀ ਤਾਂ ਗੁਰੂ ਸਾਹਿਬ ਜੀ ਉਸ ਸਮੇਂ ਆਪ ਸ੍ਰੀ ਹਰਿਮੰਦਰ ਸਾਹਿਬ ਜੀ ਅੰਮ੍ਰਿਤਸਰ ਵਿਖੇ kirtan ਕਰ ਰਹੇ ਸਨ। ਸਵੇਰ ਦਾ ਵੇਲਾ ਸੀ। ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਸਾ ਕੀ ਵਾਰ ਦਾ kirtan ਕਰ ਰਹੇ ਸਨ। ਜਦ ਉਹਨਾਂ ਕੋਲ ਖਬਰ ਪਹੁੰਚੀ ਕਿ ਆਪ ਜੀ ਦੇ ਘਰ ਦੇ ਵਿੱਚ ਪੰਜਵੇਂ ਪੁੱਤਰ ਨੇ ਜਨਮ ਲਿਆ ਹੈ। Guru hargobind sahib ji ਦੇ ਇਸ ਤੋਂ ਪਹਿਲਾਂ ਚਾਰ ਪੁੱਤਰ ਸਨ, ਜਿਨ੍ਹਾਂ ਵਿੱਚ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਜੀ ਅਤੇ ਇੱਕ ਬੇਟੀ ਬੀਬੀ ਵੀਰੋ ਸੀ। ਪੰਜਵੇਂ ਪੁੱਤਰ ਨੇ ਜਨਮ ਲਿਆ, ਸੇਵਾਦਾਰ ਨੂੰ ਭੇਜਿਆ ਗਿਆ ਇਹ ਖੁਸ਼ੀ ਦੀ ਖਬਰ ਦੇਣ ਵਾਸਤੇ ਹਰਗੋਬਿੰਦ ਸਾਹਿਬ ਜੀ ਨੂੰ। ਹਰਗੋਬਿੰਦ ਸਾਹਿਬ ਜੀ ਉਸ ਸਮੇਂ ਆਸਾ ਕੀ ਵਾਰ ਦਾ kirtan ਕਰ ਰਹੇ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ। ਅੱਧੇ ਤੋਂ ਜ਼ਿਆਦਾ ਆਸਾ ਕੀ ਵਾਰ ਦੇ kirtan ਹੋਏ ਨੇ। ਸੇਵਾਦਾਰ ਗਿਆ, ਸਤ ਸੰਗਤ ਜੁੜੀ ਹੋਈ ਹੈ, ਨਮਸਕਾਰ ਕਰਕੇ ਬੈਠ ਗਿਆ, ਕਿਉਂਕਿ ਚੱਲਦੇ kirtan ਦੇ ਵਿੱਚ ਗੱਲ ਨਹੀਂ ਕੀਤੀ ਜਾ ਸਕਦੀ, ਇਹ ਗੁਰੂ ਘਰ ਦੀ ਮਰਿਆਦਾ ਹੈ। ਬੈਠ ਗਿਆ, kirtan ਦੇ ਭੋਗ ਪਏ ਨੇ, ਅਕਾਲ ਪੁਰਖ ਅੱਗੇ ਅਰਦਾਸ ਹੋਈ ਏ। ਇਸ ਸੇਵਾਦਾਰ ਨੇ ਜਾ ਕੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਤੇ ਖੁਸ਼ੀ ਦੀ ਖਬਰ ਸੁਣਾਈ ਕਿ ਪਾਤਸ਼ਾਹ ਜੀ, ਆਪ ਜੀ ਦੇ ਘਰ ਪੰਜਵੇਂ ਬੇਟੇ ਨੇ ਜਨਮ ਲਿਆ ਏ। ਗੁਰੂ ਸਾਹਿਬ ਜੀ ਦਾ ਜਨਮ ਜਦੋਂ ਪਤਾ ਲੱਗਾ ਗੁਰੂ ਸਾਹਿਬ ਜੀ ਨੂੰ, ਸੰਗਤਾਂ ਨੂੰ ਬੜੀਆਂ ਹੀ ਖੁਸ਼ੀਆਂ ਉਸ ਸਮੇਂ ਮਨਾਈਆਂ ਗਈਆਂ। ਸਾਰੀ ਸਤ ਸੰਗਤ ਨੇ ਵਧਾਈਆਂ ਦਿੱਤੀਆਂ ਸਤਿਗੁਰੂ ਸ੍ਰੀ Guru hargobind sahib ji ਨੂੰ। ਤੋ ਗੁਰੂ ਪਾਤਸ਼ਾਹ ਜੀ ਉਸ ਸਮੇਂ ਸਤ ਸੰਗਤ ਵਿੱਚੋਂ ਕੁਝ ਗੁਰਸਿੱਖਾਂ ਨੂੰ ਨਾਲ ਲੈ ਕੇ ਤੇ ਬੜੇ ਹੀ ਮੋਹਰੀ ਸਿੱਖ, ਜਿਨ੍ਹਾਂ ਵਿੱਚ ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ ਜੀ ਤੇ ਭਾਈ ਗੁਰਦਾਸ ਜੀ ਨਾਲ ਚੱਲ ਪਏ ਨੇ ਪਾਤਸ਼ਾਹ ਜੀ ਦੇ। ਹਰਗੋਬਿੰਦ ਪਾਤਸ਼ਾਹ ਜੀ ਘਰ ਆਏ, ਬਾਲਕ ਨੂੰ ਕੱਪੜਿਆਂ ਦੇ ਵਿੱਚ ਵਲੇਟ ਕੇ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਬਾਹਾਂ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚ ਬਾਲਕ ਨੂੰ ਦੇ ਦਿੱਤਾ ਗਿਆ। ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਕੁਝ ਪਲ ਉਹ ਬਾਲਕ ਗੁਰੂ ਤੇਗ ਬਹਾਦਰ ਦੇ ਚਿਹਰੇ ਵੱਲ, ਉਹਨਾਂ ਦੇ ਸਰੀਰ ਵੱਲ ਨਜ਼ਰ ਟਿਕਾਈ। ਨਜ਼ਰ ਟਿਕਾਉਣ ਤੋਂ ਬਾਅਦ ਪਾਤਸ਼ਾਹ ਜੀ ਨੇ ਦੋਹਾਂ ਬਾਹਾਂ ਦੇ ਵਿੱਚ ਬਾਲਕ ਨੂੰ ਥੋੜਾ ਜਿਹਾ ਉੱਪਰ ਚੁੱਕਿਆ ਤੇ ਜੋ ਬਾਲਕ ਦਾ ਸਰੀਰ ਸੀ ਉਹਦੇ ਵੱਲ ਆਪਣਾ ਮਸਤਕ ਝੁਕਾ ਦਿੱਤਾ।
ਜਦੋਂ ਮਸਤਕ ਝੁਕਾਇਆ ਏ ਤਾਂ ਉਸ ਸਮੇਂ Baba Bidhi chand ji ਨੇ ਸਵਾਲ ਕਰ ਦਿੱਤਾ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ। ਉਹਨਾਂ ਨੇ ਪੁੱਛਿਆ, ਗੁਰੂ ਪਿਤਾ ਜੀਓ, ਬਾਲਕ ਨੂੰ ਨਮਸਕਾਰ ਕਰਨ ਦਾ ਕੀ ਅਰਥ ਹੈ? ਕੀ ਕਾਰਨ ਹੈ ਤੁਸੀਂ ਇਸ ਬਾਲਕ ਨੂੰ ਨਮਸਕਾਰ ਕੀਤੀ ਹੈ? ਤਬ ਗੁਰ ਸਿਸ ਕੋ ਬੰਦਨ ਕੀਨੇ ਅਤ ਹਿਤ ਲਾਏ, ਵਿਦਿਆ ਕਹੇ ਕਸ ਬੰਦਨ ਕੀ ਕਹੋ ਮੋਹਿ ਸਮਝਾਏ। ਏ Baba Bidhi chand ji ਨੇ ਸਵਾਲ ਕੀਤਾ। ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਨੇ ਉੱਤਰ ਦਿੱਤਾ, ਦੀਨ ਰਸ ਸੰਕਟ ਹਰੈ, ਦੀਨ ਰਸ ਸੰਕਟ ਹਰੈ, ਕਿ ਇਹ ਬਾਲਕ ਜਿਹੜਾ ਏ ਇਹ ਦੀਨ ਦੁਖੀਆਂ ਦੇ ਸੰਕਟ ਦੂਰ ਕਰੇਗਾ। ਉਸ ਸਮੇਂ ਗੁਰੂ ਸਾਹਿਬ ਜੀ ਨੇ ਨਾਮ ਵੀ ਤੇਗ ਬਹਾਦਰ ਰੱਖਿਆ। ਕਈ ਵਿਦਵਾਨ ਆਖਦੇ ਨੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਂ ਬਚਪਨ ਦੇ ਵਿੱਚ ਤਿਆਗ ਮੱਲ ਰੱਖਿਆ ਸੀ, ਪਰ ਜਦੋਂ ਕਰਤਾਰਪੁਰ ਦੀ ਜੰਗ ਵਿਖੇ ਆਪ ਜੀ ਨੇ ਤੇਗ ਦੇ ਜੌਹਰ ਦਿਖਾਏ ਸਨ ਤਾਂ ਉਸ ਸਮੇਂ ਆਪ ਜੀ ਦਾ ਨਾਮ ਤੇਗ ਬਹਾਦਰ ਰੱਖਿਆ ਗਿਆ। ਗੁਰੂ ਸਵਾਰਿਓ, ਬਹੁਤ ਸਾਰੇ ਵਿਦਵਾਨਾਂ ਦੀ ਇਹ ਰਾਏ ਹੈ, ਉਹਨਾਂ ਇਤਿਹਾਸ ਦੇ ਵਿੱਚ ਲਿਖਿਆ ਏ, ਮਹਿਮਾ ਪ੍ਰਕਾਸ਼ ਤੇ ਹੋਰ ਕਈ ਪੁਰਾਤਨ ਸਰੋਤ ਮਿਲਦੇ ਨੇ ਕਿ ਹਰਗੋਬਿੰਦ ਪਾਤਸ਼ਾਹ ਜੀ ਨੇ ਹੀ ਇਹਨਾਂ ਦਾ ਨਾਂ ਜਨਮ ਦੇ ਸਮੇਂ ਤੋਂ ਹੀ ਤੇਗ ਬਹਾਦਰ ਰੱਖ ਦਿੱਤਾ ਸੀ। ਗੁਰੂ ਸਾਹਿਬ ਜੀ ਨੇ ਨਾਮ ਤੇਗ ਬਹਾਦਰ ਰੱਖਿਆ ਤੇ ਅਰਦਾਸ ਕੀਤੀ ਕਿ ਗੁਰੂ ਨਾਨਕ ਸਾਹਿਬ ਜੀ, ਇਸ ਬਾਲਕ ਨੂੰ ਅੜ ਖਲੋਣ ਦੀ, ਜ਼ੁਲਮ ਅੱਗੇ ਅੜ ਖਲੋਣ ਦੀ ਸ਼ਕਤੀ ਦੇਣਾ, ਬੁਰਾਈ ਨਾਲ ਸਦਾ ਟਕਰਾਉਣ ਦਾ ਬਲ ਦੇਣਾ ਅਤੇ ਆਖਰੀ ਦਮ ਤੱਕ ਜੂਝਣ ਦੀ ਸ਼ਕਤੀ ਦੇਣਾ। ਇਹ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅੱਗੇ, ਮੀਰੀ ਪੀਰੀ ਦੇ ਮਾਲਕ ਨੇ ਆਪਣੇ ਬਾਲਕ ਪ੍ਰਤੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕੀਤੀ ਆ। ਨਾਲ ਹੀ ਭਾਈ ਬਿਧੀ ਚੰਦ ਜੀ ਨੂੰ ਇਹ ਵੀ ਫਰਮਾਇਆ ਕਿ ਇਹ ਜ਼ਾਲਮ ਤੁਰਕਾਂ ਦੀ ਜੜ੍ਹ ਵੱਢੇਗਾ ਅਤੇ ਇਹ ਨਿਰਭੈ ਬਾਲਕ ਹੋਵੇਗਾ, ਭਾਵ ਕਿ ਇਸ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੋਏਗਾ। ਇਹ ਨਿਰਭੈ ਜਰ ਤੁਰਕ ਅਖੇਰੀ, ਭਾਵ ਕਿ ਤੁਰਕਾਂ ਦੀ ਜੜ੍ਹ ਪੁੱਟ ਕੇ ਰੱਖ ਦੇਵੇਗਾ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਮੂੰਹੋਂ ਐਸਾ ਬਚਨ ਸੁਣ ਕੇ ਸਭ ਹੀ ਕਹਿਣ ਲੱਗ ਪਏ ਕਿ ਗੁਰੂ ਘਰ ਦੇ ਵਿੱਚ ਐਸੇ ਬਾਲਕ ਨੇ ਜਨਮ ਲਿਆ ਹੈ ਜੋ ਹਿੰਦੂ ਧਰਮ ਦੇ ਜਾਂਦੇ ਹੋਏ ਧਰਮ ਨੂੰ ਬਚਾ ਲਵੇਗਾ। ਹੁਣ ਇੱਥੇ ਇਹ ਗੱਲ ਨਾ ਸਮਝ ਲੈਣਾ ਕਿ ਗੁਰੂ ਸਾਹਿਬ ਜੀ ਕੇਵਲ ਹਿੰਦੂ ਧਰਮ ਦੇ ਰਾਖੇ ਹੀ ਸਨ ਜਾਂ ਉਹ ਦੂਸਰੇ ਧਰਮਾਂ ਦੇ ਵਿਰੋਧੀ ਸਨ। ਨਹੀਂ ਗੁਰੂ ਸਵਾਰਿਓ, ਜਦੋਂ ਉਹਨਾਂ ਦਾ ਜੀਵਨ ਵਰਤਾਂਤ ਪੜ੍ਹੀਏ ਆਪਾਂ ਤਾਂ ਸਾਨੂੰ ਇਹ ਗੱਲ ਦੀ ਸਮਝ ਆ ਜਾਵੇਗੀ ਕਿ ਗੁਰੂ ਸਾਹਿਬ ਜੀ ਦਾ ਸਭਨਾਂ ਦੇ ਨਾਲ ਪਿਆਰ ਸੀ, ਕਿਉਂਕਿ ਉਸ ਸਮੇਂ ਜ਼ੁਲਮ ਜਿਹੜਾ ਸੀ ਉਹ ਹਿੰਦੂ ਧਰਮ ਦੇ ਉੱਤੇ ਹੋ ਰਿਹਾ ਸੀ, ਹਿੰਦੂ ਧਰਮ ਨੂੰ ਖਤਮ ਕਰਨ ਦੇ ਯਤਨ ਹੋ ਰਹੇ ਸਨ। ਇਸ ਕਰਕੇ ਜਿਹੜੇ ਲੇਖਕ ਨੇ ਉਹਨਾਂ ਨੇ ਇਹ ਗੱਲ ਲਿਖੀ ਹੈ ਕਿ ਇਹ ਜੋ ਬਾਲਕ ਹੋਵੇਗਾ, ਇਹ ਹਿੰਦੂ ਧਰਮ ਦਾ ਜੋ ਬੇੜਾ ਗਰਕ ਕੀਤਾ ਜਾ ਰਿਹਾ ਹੈ, ਜੋ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ, ਇਹ ਉਹਨਾਂ ਦੀ ਜੜ ਜਿਹੜੀ ਰੱਖ ਲਵੇਗਾ, ਉਸ ਧਰਮ ਨੂੰ ਬਚਾ ਲਵੇਗਾ। ਧਰਮ ਰਾਖ ਹੈ ਭਣੋ, ਇਹ ਗੱਲ ਇਤਿਹਾਸਕਾਰਾਂ ਨੇ ਲਿਖੀ ਹੈ। ਸੋ ਗੁਰੂ ਸਵਾਰਿਓ, ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸਨ ਤੇ Guru hargobind sahib ji ਦੇ ਇਸ ਬਾਲਕ ਦੇ ਵਿੱਚ ਉਸ ਅਕਾਲ ਪੁਰਖ ਨੇ ਐਸੀ ਬਖਸ਼ਿਸ਼, ਐਸੀ ਸ਼ਕਤੀ, ਐਸੀ ਤਾਕਤ ਭੇਜੀ ਕਿ ਇਹ ਦੂਸਰਿਆਂ ਦੀ ਜਿਹੜੀ ਮੀਰੀ ਹੈ ਉਸ ਮੀਰੀ ਨੂੰ ਪੂਰੀ ਤਰ੍ਹਾਂ ਧਰਮ ਦੇ ਅਧੀਨ ਚਲਾਉਣ ਦੇ ਸ਼ਕਤੀ ਰੱਖੇਗਾ। ਗਿਆਨੀ ਗਿਆਨ ਸਿੰਘ ਜੀ ਨੇ ਪ੍ਰਾਚੀਨ panth ਪ੍ਰਕਾਸ਼ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਪ੍ਰਤੀ ਇਹ ਲਿਖਿਆ ਹੈ ਕਿ ਇਹ ਬਾਲਕ ਧਰਤੀ ਦਾ ਭਾਰ ਦੂਰ ਕਰੇਗਾ, ਹਿੰਦ ਦੀ ਰੱਖਿਆ ਸੀਸ ਰੂਪੀ ਚਾਦਰ ਵਿਛਾ ਕੇ ਕਰੇਗਾ ਅਤੇ ਸੂਰਜ ਵਾਂਗ ਰੌਸ਼ਨੀ ਦੇ ਕੇ ਘੋਰ ਅਨਿਆਏ ਨੂੰ, ਘੋਰ ਜ਼ੁਲਮ ਨੂੰ ਖਤਮ ਕਰੇਗਾ। ਤੇਗ ਬਹਾਦਰ ਚਾਦਰ ਹਿੰਦ ਦਾ ਨਿੰਦ ਮਨਿੰਦ ਭਏ ਅਵਤਾਰੇ, ਕਿ ਗੁਰੂ ਤੇਗ ਬਹਾਦਰ ਸਾਰੇ ਹਿੰਦ ਦੀ ਚਾਦਰ ਬਣਨਗੇ। ਇਹ ਗੱਲ ਗਿਆਨੀ ਗਿਆਨ ਸਿੰਘ ਜੀ ਨੇ ਪ੍ਰਾਚੀਨ panth ਪ੍ਰਕਾਸ਼ ਵਿੱਚ ਲਿਖੀ ਹੈ। ਸੋ ਗੁਰੂ ਸਵਾਰਿਓ, Guru Teg Bahadur sahib ji ਦੇ ਜਦੋਂ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਸੀ ਤਾਂ ਬਾਬਾ ਗੁਰਦਿੱਤਾ ਜੀ ਵੱਲ ਵੀ ਪਾਤਸ਼ਾਹ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਹੀ ਨਜ਼ਰ ਟਿਕਾ ਕੇ ਤੱਕਿਆ ਸੀ ਤੇ ਉਹਨਾਂ ਨੂੰ ਵੀ ਸਤਿਕਾਰ ਦਿੱਤਾ ਸੀ। ਉਸ ਸਮੇਂ ਮਾਤਾ ਗੰਗਾ ਜੀ, ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ, ਮਾਤਾ ਗੰਗਾ ਜੀ ਨੇ ਉਸ ਸਮੇਂ ਪ੍ਰਸ਼ਨ ਕੀਤਾ ਸੀ ਕਿ ਸਤਿਕਾਰ ਬਾਲਕ ਦਾ, ਤਾਂ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਇਹਨਾਂ ਦੇ ਘਰ ਉਸ ਨੇ ਜਨਮ ਲੈਣਾ ਹੈ ਜਿਸ ਨੇ ਸਤਵੇਂ ਨਾਨਕ ਦੇ ਗੱਦੀ ਦੇ ਉੱਪਰ ਸਤਵਾਂ ਨਾਨਕ ਬੈਠਣਾ ਹੈ, ਭਾਵ ਕਿ ਗੁਰੂ ਹਰ ਰਾਏ ਸਾਹਿਬ ਜੀ ਦਾ ਇਹਨਾਂ ਦੇ ਘਰ ਦੇ ਵਿੱਚ ਜਨਮ ਹੋਣਾ ਹੈ। ਅਸੀਂ ਇਸ ਲਈ ਸਤਿਕਾਰ ਕੀਤਾ ਹੈ ਕਿਉਂਕਿ ਇਹਨਾਂ ਨੇ ਵੀ ਗੁਰੂ ਘਰ ਦੀ ਰੀਤ ਤੋਰਨੀ ਹੈ, ਇਸ ਕਰਕੇ ਸਤਿਕਾਰ। ਗੁਰੂ ਸਾਹਿਬ ਜੀ ਆਪ ਆਪਣੇ ਮੁਖਾਰਬਿੰਦ ਤੋਂ ਸਾਰੇ ਹੀ ਆਪਣੇ ਸਾਹਿਬਜ਼ਾਦਿਆਂ ਨੂੰ ਬਾਬਾ ਸ਼ਬਦ ਦੇ ਨਾਲ ਜਿਹੜਾ ਏ ਉਹ ਸਤਿਕਾਰ ਦਿੰਦੇ ਰਹੇ ਨੇ, ਜਿਵੇਂ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਜੀ। ਸੋ ਸੋ ਗੁਰੂ ਸਵਾਰਿਓ, ਜਿਸ ਤਰ੍ਹਾਂ ਬਾਬਾ ਗੁਰਦਿੱਤਾ ਜੀ ਦੇ ਸਤਿਕਾਰ ਕੀਤਾ ਪਾਤਸ਼ਾਹ ਜੀ ਨੇ, ਇਸੇ ਤਰ੍ਹਾਂ ਜਦੋਂ ਬਾਬਾ ਅਟਲ ਰਾਏ ਜੀ ਦਾ ਵੀ ਜਨਮ ਹੋਇਆ ਸੀ ਤਾਂ ਆਪ ਜੀ ਦੀ ਮਾਤਾ ਜੀ ਨੇ ਇਹਨਾਂ ਨੂੰ ਸਤਿਕਾਰ ਦਿੰਦਿਆਂ ਦੇਖ ਕੇ ਇਹ ਗੱਲ ਪਾਤਸ਼ਾਹ ਜੀ ਨੂੰ ਕਹੀ ਸੀ ਕਿ ਇਸ ਬਾਲਕ ਨੂੰ ਵੀ ਅਸੀਸ ਬਖਸ਼ੋ, ਤਾਂ ਗੁਰੂ ਸਾਹਿਬ ਜੀ ਨੇ ਉਸ ਸਮੇਂ ਇਹ ਗੱਲ ਫਰਮਾਈ ਸੀ ਕਿ ਇਸ ਬਾਲਕ ਦੀ, ਭਾਵ ਕਿ ਬਾਬਾ ਅਟਲ ਜੀ ਦੀ ਸਮਾਧੀ ਵੀ ਧੁਰ ਬਖਸ਼ਿਸ਼ ਤੋਂ ਹੀ ਲਿਖੀ ਹੋਈ ਹੈ। ਤੇ ਇਹੋ ਕਾਰਨ ਸੀ ਕਿ ਜੋ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਬਾਬਾ ਅਟਲ ਜੀ ਵੀ ਪੰਘੂੜੇ ਦੇ ਵਿੱਚ ਸਮਾਧੀ ਰੂਪ ਦੇ ਵਿੱਚ ਹੀ ਸਦਾ ਇਕਾਗਰਤਾ ਦੇ ਨਾਲ ਉਸ ਅਕਾਲ ਪੁਰਖ ਦੇ ਨਾਲ ਆਪਣਾ ਧਿਆਨ ਧਰ ਕੇ ਰਹਿੰਦੇ ਸਨ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜਦੋਂ ਜਨਮ ਹੋਇਆ, ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਿਹਦੇ ਅੱਗੇ ਅਰਦਾਸ ਬੇਨਤੀ ਕੀਤੀ ਬਹੁਤ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਕਰਨ ਵਾਸਤੇ। ਤੋ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੋਇਆ, ਗੁਰੂ ਸਾਹਿਬ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਉਸ ਸਮੇਂ ਸੁਗਾਤਾਂ ਦਾਤਾਂ, ਜਿਹੜੇ ਇਲਾਕੇ ਦੇ ਵਿੱਚ ਗਰੀਬ ਸਨ, ਦੁਖੀ ਸਨ, ਪਾਤਸ਼ਾਹ ਜੀ ਨੇ ਬਹੁਤ ਸਾਰੀਆਂ ਬਖਸ਼ਿਸ਼ਾਂ ਕੀਤੀਆਂ, ਸੁਗਾਤਾਂ ਉਹਨਾਂ ਨੂੰ ਅਰਪਣ ਕੀਤੀਆਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸਾਰਾ ਪਰਿਵਾਰ ਬਹੁਤ ਲਾਡ ਲਡਾਉਂਦਾ ਏ। ਪੰਘੂੜੇ ਦੇ ਵਿੱਚ ਪਏ ਹੋਏ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਰਹਿੰਦੇ ਨੇ। ਭੁੱਖ ਲੱਗੀ ਤੇ ਕਦੀ ਰੋਏ ਨਹੀਂ, ਬਿਲਕੁਲ ਸ਼ਾਂਤ ਰੂਪ ਦੇ ਵਿੱਚ ਰਹਿੰਦੇ ਨੇ। ਬੀਬੀ ਵੀਰੋ ਜਿਨੇ ਬਾਕੀ ਭਰਾਵਾਂ ਦੇ ਨਾਲ ਬਹੁਤ ਲਾਡ ਲਡਾਏ ਸਨ, ਬੀਬੀ ਵੀਰੋ ਜੀ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨਾਲ ਜੋ ਬਾਲਕ ਰੂਪ ਵਿੱਚ ਸਨ, ਉਹਨਾਂ ਨਾਲ ਬਹੁਤ ਲਾਡ ਲਡਾਉਂਦੀ ਏ। ਸਾਰੀ ਸਾਰੀ ਦਿਹਾੜੀ ਗਲ ਦੇ ਨਾਲ ਲਾ ਰੱਖਣਾ, ਪਿਆਰ ਕਰਨਾ, ਮੱਥਾ ਚੁੰਮਣਾ, ਤੇ ਫੇਰ ਜਦੋਂ ਮਹਿਸੂਸ ਕਰਨਾ ਕਿ ਬਾਲਕ ਥੱਕ ਗਿਆ ਏ, ਉਹਨੂੰ ਪੰਘੂੜੇ ਦੇ ਵਿੱਚ ਪਾ ਦੇਣਾ। ਪਾਤਸ਼ਾਹ ਜੀ ਸ਼ਾਂਤ ਚਿੱਤ ਪੰਘੂੜੇ ਦੇ ਵਿੱਚ ਪਏ ਰਹਿੰਦੇ ਸਨ, ਕਦੇ ਵੀ ਰੋਂਦੇ ਨਹੀਂ ਸਨ। ਤੇ ਮਾਤਾ ਨਾਨਕੀ ਜੀ ਦੇ ਮਨ ਵਿੱਚ ਇੱਕ ਵਾਰੀ ਸ਼ੰਕਾ ਹੋ ਗਿਆ ਕਿ ਹੋਰ ਬਾਲਕ ਜਦੋਂ ਕਦੇ ਉਹਨਾਂ ਨੂੰ ਭੁੱਖ ਲੱਗਦੀ ਏ ਤਾਂ ਉਹ ਰੋਂਦੇ ਨੇ, ਤਾਂ ਕਿ ਮਾਤਾ ਨੂੰ ਸਮਝ ਲੱਗ ਜਾਵੇ ਕਿ ਭੁੱਖ ਲੱਗੀ ਏ ਤੇ ਇਹਨਾਂ ਨੂੰ ਦੁੱਧ ਪਿਲਾਉਣਾ ਏ, ਇਹਨਾਂ ਨੂੰ ਕੋਈ ਭੋਜਨ ਦੇਣਾ ਏ। ਪਰ ਤੇਗ ਬਹਾਦਰ ਜੀ ਉਹ ਤਾਂ ਸ਼ਾਂਤ ਚਿੱਤ ਪਏ ਰਹਿੰਦੇ ਨੇ। ਇੱਕ ਦਿਨ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਅੱਗੇ ਆਪਣਾ ਸ਼ੰਕਾ ਪ੍ਰਗਟ ਕੀਤਾ, ਕਹਿਣ ਲੱਗੇ ਇਹ ਲੱਗਦਾ ਏ ਜਿਹੜਾ ਬਾਲਕ ਸਾਡੇ ਘਰ ਆਇਆ ਏ, ਇਹਨੂੰ ਕੋਈ ਸਰੀਰਕ ਦੁੱਖ ਏ, ਇਹਨੂੰ ਕੋਈ ਮਾਨਸਿਕ ਦੁੱਖ ਏ, ਇਹ ਬਿਲਕੁਲ ਸ਼ਾਂਤ ਚਿੱਤ ਰਹਿੰਦਾ ਏ, ਨਾ ਇਹ ਹੱਸਦਾ ਏ, ਨਾ ਇਹ ਰੋਂਦਾ ਏ। ਪਾਤਸ਼ਾਹ ਇਹ ਕੈਸੀ ਵਿਧ ਬਣ ਆਈ ਆ, ਪੰਘੂੜੇ ਦੇ ਵਿੱਚ ਵੀ ਬਾਕੀ ਬਾਲਕ ਬੱਚਿਆਂ ਦੇ ਨਾਲ ਖੇਡਦੇ ਨੇ, ਵੇਖ ਕੇ ਹੱਸਦੇ ਨੇ, ਕਿਲਕਾਰੀਆਂ ਮਾਰਦੇ ਨੇ, ਇਹ ਸ਼ਾਂਤ ਚਿੱਤ ਰਹਿੰਦੇ ਨੇ। ਕਿਤੇ ਇਹਨਾਂ ਨੂੰ ਕੋਈ ਸਰੀਰਕ ਤੇ ਮਾਨਸਿਕ ਦੁੱਖ ਤੇ ਨਹੀਂ ਹੈ। ਤਾਂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਉਹ ਕਹਿਣ ਲੱਗੇ ਬੀਬੀ ਨਾਨਕੀ ਜੀ ਨੂੰ ਕਿ ਕਿਸੇ ਵੀ ਪ੍ਰਕਾਰ ਦਾ ਮਨ ਦੇ ਵਿੱਚ ਕੋਈ ਵੀ ਖੇਦ ਨਹੀਂ ਕਰਨਾ, ਮਨ ਦੇ ਵਿੱਚ ਕੋਈ ਸ਼ੱਕ ਨਹੀਂ ਲਿਆਉਣਾ, ਕਿਉਂਕਿ ਇਹ ਜਨਮ ਇਹਨਾਂ ਨੇ ਜਨਮ ਜਿਹੜਾ ਧਾਰਨ ਕੀਤਾ ਏ, ਇਹ ਜਨਮ ਦੇ ਸਮੇਂ ਤੋਂ ਹੀ ਉਸ ਬ੍ਰਹਮ ਨੂੰ, ਅਕਾਲ ਪੁਰਖ ਨੂੰ ਪਛਾਣ ਆਏ ਨੇ। ਇਸੇ ਕਰਕੇ ਹਰ ਵੇਲੇ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਰਹਿੰਦੇ ਨੇ, ਉਹਦੇ ਨਾਲ ਇਹਨਾਂ ਦੀ ਲਿਵ ਜੁੜੀ ਰਹਿੰਦੀ ਹੈ ਸੰਸਾਰ ਨਾਲ। ਇਸ ਕਰਕੇ ਅਜੇ ਇਹਨਾਂ ਦਾ ਕੋਈ ਨਾਤਾ ਨਹੀਂ ਬਣਦਾ। ਕਿਸੇ ਵੀ ਪ੍ਰਕਾਰ ਦਾ ਸ਼ੰਕਾ ਨਹੀਂ ਕਰਨਾ, ਸਮਾਂ ਆਏਗਾ ਇਹ ਬਾਲਕ ਦੇ ਸਾਰੇ ਸੰਸਾਰ ਦੇ ਵਿੱਚ ਚਰਚੇ ਹੋਣਗੇ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸਮੇਂ ਪਰਿਵਾਰ ਦਾ, ਸਤ ਸੰਗਤਾਂ ਦਾ ਜੋ ਮਾਹੌਲ ਬਣਿਆ, ਕਿਸ ਤਰ੍ਹਾਂ ਸਾਰਾ ਪਰਿਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲਾਡ ਲਡਾਉਂਦਾ ਹੋਇਆ ਉਹਨਾਂ ਦੀ ਪਰਵਰਿਸ਼ ਕਰ ਰਿਹਾ ਏ। ਅਗਲੀ ਕਿਸ਼ਤ ਦੇ ਵਿੱਚ ਅਸੀਂ ਸਾਰੇ ਵਿਚਾਰਾਂ ਦੀ ਸਾਂਝ ਪਾਵਾਂਗੇ ਉਹਨਾਂ ਦੇ ਇਤਿਹਾਸ ਤੇ, ਕਿ ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਉਮਰ ਹੁਣ ਥੋੜ੍ਹੀ ਥੋੜ੍ਹੀ ਵਧਣ ਲੱਗੀ ਆ, ਉਹਨਾਂ ਦੀ ਉਮਰ ਵੱਧਦੀ ਜਾ ਰਹੀ ਆ, ਤਾਂ ਕਿਹੜੇ ਕਿਹੜੇ ਕੌਤਕ ਪਾਤਸ਼ਾਹ ਜੀ ਨੇ ਕੀਤੇ, ਕਿੰਨਾਂ ਨੇ ਉਹਨਾਂ ਨੂੰ ਪੜ੍ਹਾਇਆ ਤੇ ਬਚਪਨ ਦੇ ਵਿੱਚ ਕੀ ਕੀ ਕੌਤਕ ਕੀਤੇ, ਉਹ ਜਾਣਨ ਦਾ ਯਤਨ ਕਰਾਂਗੇ। ਲੜੀਵਾਰ ਇਤਿਹਾਸ ਦੀ ਜੋ ਵਾਰਤਾ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਨਾਲ ਸ਼ੁਰੂ ਕੀਤੀ ਹੈ। ਅੱਜ ਕਿਸ਼ਤ ਦੂਜੀ ਹੈ। ਇੱਕ ਦਿਨ ਛੱਡ ਕੇ ਇੱਕ ਦਿਨ ਬਾਅਦ ਸ਼ਾਮ ਸੱਤ ਤੋਂ ਸਾਢੇ ਸੱਤ ਵਜੇ ਦੇ ਵਿੱਚ ਵਿੱਚ ਉਹਨਾਂ ਦਾ ਜੀਵਨ ਇਤਿਹਾਸ ਤੁਹਾਡੇ ਤੱਕ ਪਹੁੰਚ ਜਾਇਆ ਕਰੇਗਾ। ਸੋ ਬੇਨਤੀ ਹੈ ਕਿ ਸਾਰੇ ਇਸ ਪੇਜ ਨੂੰ, ਮੇਰੇ ਇਸ YouTube channel ਨੂੰ ਸਬਸਕ੍ਰਾਈਬ ਕਰੋ, ਲਾਈਕ ਵੀ ਕਰੋ ਤੇ ਕਮੈਂਟ ਵੀ ਕਰੋ। ਜਿੱਥੇ ਕਿਤੇ ਲੱਗਦਾ ਏ ਕਿ ਕਿਤੇ ਮੇਰੇ ਕੋਲ ਗਲਤੀ ਜਾਂ ਉਕਾਈ ਹੋ ਰਹੀ ਆ, ਉੱਥੇ ਕਮੈਂਟ ਰਾਹੀਂ ਮੈਨੂੰ ਵੀ ਸਮਝਾਉਣ ਦਾ ਯਤਨ ਕਰਨਾ ਏ। ਤੁਸ਼ ਬੁੱਧੀ ਅਨੁਸਾਰ ਜੋ ਮੈਂ ਪੜ੍ਹਿਆ ਏ ਤੁਹਾਡੇ ਨਾਲ ਇਤਿਹਾਸ ਸਾਂਝਾ ਕਰ ਰਿਹਾ। ਸੋ ਮਨ ਦੇ ਵਿੱਚ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਨ ਨੂੰ ਉਹਨਾਂ ਦੀ ਜੀਵਨ ਗਾਥਾ ਤੁਹਾਡੇ ਨਾਲ ਸਾਂਝੀ ਕਰਨਾ। ਸੋ ਅਸੀਸ ਦੇਣੀ, ਇਹ ਇਤਿਹਾਸ ਦੀ ਵਾਰਤਾ ਇਸੇ ਤਰ੍ਹਾਂ ਚੱਲਦੀ ਰਹੇ ਜੀ। ਸੋ ਪਰਸੋਂ ਫਿਰ ਅਗਲੀ ਕਿਸ਼ਤ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।